ਹਾਂਜੀ, ਇੱਕ ਨਾ ਬਹੁਤ ਪਿਆਰਾ ਬਿਰਤਾਂਤ ਆਉਂਦਾ ਏ ਬਈ ਰੱਬ ਦੇ ਵਿੱਚ ਸਾਡਾ ਵਿਸ਼ਵਾਸ ਅਟਲ ਤੇ ਪਰਪੱਕ ਹੋ ਜਾਵੇਗਾ ਇਹ ਜਿਹੜੀ ਗਾਥਾ ਸੁਣ ਕੇ। ਇੱਕ ਮਨੁੱਖ ਸੀ ਵੀ ਉਹਦਾ ਨਾ ਕਦੇ ਵੀ ਰੱਬ ਤੋਂ ਵਿਸ਼ਵਾਸ ਡੋਲਿਆ ਨਹੀਂ ਸੀ, ਕਦੀ ਰੱਬ ਦੀ ਹੋਂਦ ਤੋਂ ਉਹ ਮੁਨਕਰ ਨਹੀਂ ਸੀ ਹੋਇਆ। ਉਹ ਜਦੋਂ ਵੀ ਰੱਬ ਅੱਗੇ ਅਰਦਾਸ ਕਰਕੇ ਘਰੋਂ ਬਾਹਰ ਜਾਂਦਾ ਸੀ ਤੇ ਉਹ ਇਸ ਤਰ੍ਹਾਂ ਮਹਿਸੂਸ ਕਰਦਾ ਸੀ ਕਿ ਰੱਬ ਮੇਰੇ ਅੰਗ ਸੰਗ ਆ ਤੇ ਮੇਰੇ ਨਾਲ ਹਾਜ਼ਰ ਨਾਜ਼ਰ ਆ ਤੇ ਮੇਰੇ ਨਾਲ ਹੀ ਚੱਲ ਰਿਹਾ ਹੈ। ਮਨ ਦੀ ਤਸੱਲੀ ਵਾਸਤੇ ਨਾ ਉਹ ਪਿੱਛੇ ਪਾਉ ਕੇ ਦੇਖਦਾ ਤੇ ਦੋ ਪੈੜਾਂ ਦੀ ਜਗ੍ਹਾ ਨੂੰ ਚਾਰ ਦਿਖਾਈ ਦਿੰਦੀਆਂ ਸਨ ਤੇ ਇਸ ਤਰ੍ਹਾਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਹਿੰਦਾ ਤੇ ਰੱਬ ਉੱਤੇ ਉਹਦਾ ਵਿਸ਼ਵਾਸ ਹੋਰ ਜ਼ਿਆਦਾ ਪਰਪੱਕ ਹੁੰਦਾ ਸੀ। ਸੋ ਇੱਕ ਦਿਨ ਉਹਦੇ ਤੇ ਕੋਈ ਭਾਰੀ ਮੁਸੀਬਤ ਆ ਕੇ ਬਣ ਗਈ ਤੇ ਫਿਰ ਉਹ ਰੱਬ ਅੱਗੇ ਅਰਦਾਸਾਂ ਕਰਨ ਲੱਗਾ ਕਿ ਹੇ ਪਰਮਾਤਮਾ, ਕਿ ਮੈਨੂੰ ਬਚਾ ਲਵੀਂ, ਜੇ ਤੂੰ ਮੇਰਾ ਸਾਥ ਨਾ ਦਿੱਤਾ ਤੇ ਮੇਰੀ ਤੇ ਜਾਨ ਵੀ ਜਾ ਸਕਦੀ ਹੈ। ਸੋ ਉਹ ਅਰਦਾਸ ਕਰਕੇ ਤੁਰ ਪਿਆ ਕਚਹਿਰੀ ਵੱਲ ਪੇਸ਼ੀ ਭੁਗਤਣ ਵਾਸਤੇ ਤੇ ਉੱਥੇ ਸੋਚਦਾ ਕਿ ਕੀ ਫੈਸਲਾ ਹੋਵੇਗਾ। ਨਾਲ ਬੜਾ ਘਬਰਾਇਆ ਹੋਇਆ ਹੈ ਵੀ ਰੱਬ ਅੱਜ ਜ਼ਰੂਰ ਮੇਰਾ ਸਾਥ ਦੇਵੇਗਾ। ਤੇ ਉਹਨੇ ਨਾ ਮਨ ਦੀ ਤਸੱਲੀ ਵਾਸਤੇ ਕਿ ਰੱਬ ਹਰ ਵੇਲੇ ਮੇਰੇ ਅੰਗ ਸੰਗ ਹੁੰਦਾ ਏ, ਹਾਜ਼ਰ ਨਾਜ਼ਰ, ਜਦੋਂ ਪਿੱਛਾ ਪਾਉ ਕੇ ਦੇਖਿਆ ਤੇ ਉਹਨੂੰ ਦੋ ਪੈੜਾਂ ਦੀ, ਚਾਰ ਪੈੜਾਂ ਦੀ ਜਗ੍ਹਾ ਦੋ ਹੀ ਦਿਖਾਈ ਦਿੱਤੀਆਂ। ਇਸ ਤਰ੍ਹਾਂ ਤੇ ਉਹ ਮਨ ਦੇ ਵਿੱਚ ਹੋਰ ਜ਼ਿਆਦਾ ਘਬਰਾ ਗਿਆ, ਡਰ ਗਿਆ, ਡੋਲ ਗਿਆ ਵੀ ਅੱਗੇ ਤੇ ਰੱਬ ਹਰ ਵਕਤ ਮੇਰੇ ਨਾਲ ਹੁੰਦਾ ਸੀ ਤੇ ਅੱਜ ਔਖੀ ਸਮੇਂ ਰੱਬ ਵੀ ਜਿਹੜਾ ਮੇਰਾ ਸਾਥ ਛੱਡ ਗਿਆ ਹੈ ਤੇ ਹੁਣ ਮੇਰਾ ਕੀ ਬਣੇਗਾ। ਤੇ ਔਖੇ ਸਮੇਂ ਰੱਬ ਸਾਥ ਛੱਡ ਗਿਆ ਹੈ, ਹੁਣ ਕੌਣ ਬਚਾਏਗਾ ਮੈਨੂੰ, ਉਹੀ ਬਚਾਉਣ ਵਾਲਾ ਸੀ। ਤੇ ਇਤਨੇ ਸਮੇਂ ਨੂੰ ਕੰਨਾਂ ਦੇ ਵਿੱਚ ਆਵਾਜ਼ ਪਈ ਕਿ ਭਗਤਾ ਡੋਲ ਨਾ, ਮੈਂ ਤੇਰੇ ਨਾਲ ਹੀ ਚੱਲ ਰਿਹਾ ਹਾਂ ਤੇ ਮੈਂ ਕਦੇ ਵੀ ਆਪਣੇ ਜਿਹੜੇ ਭਗਤ ਹੁੰਦੇ ਹਨ ਉਹਨਾਂ ਨੂੰ ਛੱਡ ਕੇ ਨਹੀਂ ਜਾਂਦਾ। ਇਹ ਜਿਹੜੀਆਂ ਤੂੰ ਪੈੜਾਂ ਦੇਖ ਰਿਹਾ ਹੈ, ਦੋ ਪੈੜਾਂ, ਇਹ ਦੋ ਪੈੜਾਂ ਤੇਰੀਆਂ ਨਹੀਂ, ਇਹ ਮੇਰੀਆਂ ਨੇ। ਤੇਰੇ ਧਰਤੀ ਤੇ ਪੈਰ ਤਾਂ ਨਹੀਂ ਲੱਗ ਰਹੇ ਕਿਉਂਕਿ ਤੈਨੂੰ ਮੈਂ ਚੁੱਕ ਕੇ ਆਪਣੀ ਛਾਤੀ ਦੇ ਨਾਲ ਲਾ ਕੇ ਲਿਜਾ ਰਿਹਾ ਹਾਂ ਕਿ ਤੈਨੂੰ ਕਿਸੇ ਪਾਸਿਓਂ ਤੱਤੀ ਵਾਹ ਵੀ ਨਾ ਲੱਗੇ। ਇਸ ਕਰਕੇ ਤੂੰ ਮਨ ਕਰਕੇ ਡੋਲ ਨਾ, ਕਿਉਂਕਿ ਜਦੋਂ ਮੇਰੇ ਭਗਤ ਮੈਨੂੰ ਬੇਨਤੀ ਕਰਦੇ ਹਨ ਤੇ ਮੈਂ ਉਹਨਾਂ ਦੀ ਖੁਸ਼ੀ-ਖੁਸ਼ੀ ਦੇ ਨਾਲ ਬੇਨਤੀ ਪ੍ਰਵਾਨ ਕਰਦਾ ਹਾਂ, ਸਦਾ ਹੀ ਮੈਂ ਉਹਨਾਂ ਦੀ ਲਾਜ ਰੱਖਦਾ, ਉਹਨਾਂ ਦੀ ਪ੍ਰਤਪਾਲਣਾ ਕਰਦਾ। ਦੇਖੋ, ਪ੍ਰਤਪਾਲਣਾ ਤੇ ਰੱਖਿਆ ਤੇ ਸਾਰਿਆਂ ਦੀ ਕਰਦਾ ਹੈ, ਪਰ ਭਗਤਾਂ ਤੇ ਉਹ ਜ਼ਿਆਦਾ ਰੀਝਦਾ ਹੈ, ਜ਼ਿਆਦਾ ਪ੍ਰਸੰਨ ਹੁੰਦਾ ਹੈ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ, ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਸੋ ਰੱਬ ਸਦਾ ਹੀ ਸਾਡੇ ਅੰਗ ਸੰਗ ਹੈ, ਹਾਜ਼ਰ ਨਾਜ਼ਰ ਹੈ ਤੇ ਉਹ ਸਦਾ ਹੀ ਸਾਡੀ ਰੱਖਿਆ ਕਰਦਾ ਹੈ। ਸੋ ਇਸ ਦੇ ਨਾਲ ਸਾਡਾ ਜਿਹੜਾ ਵਿਸ਼ਵਾਸ ਆ ਨਾ, ਇਸ ਗਾਥਾ ਦੇ ਨਾਲ ਸਾਡਾ ਹੋਰ ਅਟਲ ਹੋ ਜਾਂਦਾ ਕਿ ਵਾਕਈ ਉਹ ਵਾਹਿਗੁਰੂ ਹਮੇਸ਼ਾ ਸਾਡੇ ਅੰਗ ਸੰਗ ਆ ਤੇ ਸਾਡੀ ਸਦਾ ਹੀ ਉਹ ਰੱਖਿਆ ਕਰਦਾ ਹੈ। ਜੇ ਐਸਾ ਹੀ ਸਮਝਾਂਗੇ, ਐਸਾ ਹੀ ਮਹਿਸੂਸ ਕਰਾਂਗੇ ਤੇ ਰੱਬ ਸੱਚਮੁੱਚ ਹੀ ਫਿਰ ਰੱਖਿਆ ਕਰਦਾ ਹੈ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।